ਚੜ੍ਹਦੀ ਕਲਾ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ ਸਿਹਤਾਂ?
ਵਧੀਆ ਜੀ। ਅੱਜ ਕੱਲ੍ਹ ਚਰਚੇ ਆ, ਚਰਚੇ ਬਈ ਤਾਂ ਕਹਿੰਦੇ ਆ, ਕੋਈ ਬਾਈ ਆਪਣੇ ਨੇੜੇ ਨਹੀਂ ਵਿਚਾਰਾ, ਭਲਾ ਮਾਨਸ ਇਨਸਾਨ ਇੱਕ ਡਾਕਟਰ ਆ।
ਹਾਂਜੀ।
ਚਰਚੇ ਤੇ ਤਾਂ ਬਾਈ ਇੱਕ ਨਾ ਕੱਟੀ ਦੇ ਸਾਖ ਵਿਖਾਈ ਗਈ, 40,000 ਦਾ ਜੋੜਾ ਸੀ ਬਾਈ, ਮੈਂ ਕਹਿੰਦਾ ਨਾ। ਤੇ ਉਹ ਚੀਜ਼ ਦਾ ਵਾਰ-ਵਾਰ ਬੰਦਾ ਫੀਲ ਕਰਦਾ ਯਾਰ ਮੈਥੋਂ ਵਿਖਾਈ ਗਈ।
ਹਾਂ, 40 ਦੇ ਨੇੜੇ।
ਨੰਬਰ 2, ਇੱਕ ਬਾਈ ਦਾ ਹੁਣ ਇਹਦਾ ਇਹ ਵੀ ਜੁਗਾੜ ਤੋਰਿਆ ਵਾ, ਜਦੋਂ ਮੈਂਹ ਚੰਗੀ ਵੇਚਦਾ ਨਾਲ ਵੀਡੀਓ ਬਣਾਉਂਦਾ। ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਆਮ ਜ਼ਿਮੀਂਦਾਰ ਵੀ ਪੈਸੇ ਵੱਟ ਲੇ। ਹੁਣ ਜਾਣੀ ਕਿ ਛੋਟਾ ਜਿਹਾ ਇੱਕ ਮਿਸਤਰੀ ਦਾ ਮੁੰਡਾ ਕੰਮ ਕਰਦਾ ਭਿੰਦਾ ਰਮਾਣਾ ਤੋਂ, ਉਹਨੇ ਥੋੜੇ ਜਿਹੇ ਥਾਂ ਦੇ ਵਿੱਚ ਮੀਣੀ ਮੈਂਹ ਵੇਚ ਕੇ ਤੇ 1.5 ਲੱਖ ਰੁਪਏ ਦੀ ਵੇਚੀ ਆ, ਮੈਂ ਕਹਿੰਦਾ ਬਾਈ ਨੇ।
ਆਪਾਂ ਤਾਂ ਹਰ ਬੰਦੇ ਨੂੰ। ਹਾਂਜੀ। ਹਾਂਜੀ। ਹਾਂ।
ਵੀ ਉਤਸ਼ਾਹ ਹੋ ਜੇ ਬੰਦਾ, ਬਾਈ ਦਾ ਕੰਮ ਇਹ ਆ ਕਰਨ ਦਾ ਇਹਦਾ ਵੀ ਉਹਨੂੰ ਵੇਖ ਕੇ ਕੋਈ ਹੋਰ ਵੀ 1.5 ਲੱਖ ਵਾਲੀ ਪਾਲ ਲੇ।
ਹਾਂ। ਹਾਂ।
ਵੈਸੇ ਇਹ ਭਾਰ ਬਣ ਜਾਂਦਾ ਤਾਂ ਹੋਇਆ ਬਾਈ ਦੇ ਚੈਨਲ ਤੇ ਚਰਚੇ ਵੀ ਪਹਿਲਾਂ ਵਿੱਚ ਬਣਾਉਣ ਜਾਂਦਾ ਉਹ ਵੀਡੀਓ ਵੀ ਪਸ਼ੂ ਦੇ ਜਦੋਂ ਵਿਕਦੀ ਆ ਵੀ ਉਹਨੂੰ ਜ਼ਿਮੀਂਦਾਰ ਵੇਖ ਲਈ ਵੀ 1.5 ਲੱਖ ਨਾਲ ਕੋਈ ਸਾਡੀ ਗਰਜ ਨਿਕਲਦੀ ਆ ਬਾਈ ਜੇ ਪਾਲੇ ਤਾਂ।
ਹਾਂ। ਹਾਂ ਪਾਲੇ। ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮੱਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਨਗੀਨੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਬਾਈ ਇੰਦਰਜੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਵੀ ਇੱਕ ਚੰਗੀਆਂ ਝੋਟੀਆਂ ਤੇ ਬਾਅਦ ਦੇ ਵਿੱਚ ਸ਼ਾਮ ਦੇ ਮਿੱਤਰੋ ਇੱਕ ਚੰਗੀਆਂ ਕੱਟੀਆਂ ਦੀ ਵੀ ਵੀਡੀਓ ਪਾਉਣ ਜਾ ਰਹੇ ਹਾਂ। ਸੋ ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ, ਪਾਲਣ ਦੀ ਖਾਤਰ ਕੱਟੀਆਂ ਚਾਹੀਦੀਆਂ ਮਿੱਤਰੋ, ਝੋਟੀਆਂ ਕੱਟੀਆਂ ਅੱਜ ਕਾਫੀ ਆਉਣਗੀਆਂ। ਸੋ ਪੂਰੀ ਜਿਹੜੀ ਗੱਲਬਾਤ ਵੈਸੇ ਬਾਈ ਇੰਦਰਜੀਤ ਦੇ ਨਾਲ ਕਰਾਂਗੇ। ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਕਾਫੀ ਵੀਡੀਓ ਪਾ ਚੁੱਕੇ ਹਾਂ ਤੇ ਨਗੀਨੇ ਹੀ ਲੈ ਕੇ ਮਿੱਤਰੋ ਆਉਂਦਾ ਤੇ ਬਾਰ-ਬਾਰ ਵੀਡੀਓ ਬਣਾਉਣ ਨੂੰ ਦਿਲ ਕਰਦਾ, ਕਿਉਂਕਿ ਇਹੀ ਆ ਮਿੱਤਰੋ ਖਜ਼ਾਨਾ ਬਣਨਗੀਆਂ ਆਉਂਦੇ ਸਮੇਂ 'ਚ। ਤੇ ਕਿਉਂਕਿ ਜੇ ਇਹ ਵੱਢਣ ਵਾਲਿਆਂ ਕੰਨੀ ਗਈਆਂ ਤਾਂ ਮਿੱਤਰੋ ਇਹਨਾਂ ਨੂੰ ਆਪਾਂ ਤਰਸਾਂਗੇ, ਕਿਉਂਕਿ ਇਹਨਾਂ ਨੇ ਸੂ ਕੇ ਮਿੱਤਰੋ ਮੱਝਾਂ ਬਣਨੀਆਂ। ਤੇ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਆ, ਫਿਰ ਕੱਲਾ ਕੱਲਾ ਮਿੱਤਰੋ ਆਪਾਂ ਤੁਹਾਨੂੰ ਨਗ ਦਿਖਾਵਾਂਗੇ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ। ਹਾਂਜੀ ਬਾਈ ਜੀ।
ਸੁਣਾਵਾਂਗੇ। ਉਹ ਆਪਣੇ ਰਮਾਣੇ ਪਿੰਡ ਤੋਂ ਗਈ ਸੀ, ਪਹਿਲੇ ਸੂਏ ਝੋਟੀ ਆਪਣੇ ਤੋਂ ਲਈ ਸੀ ਉਹ, ਭਿੰਦੇ ਦੇ ਘਰ ਕੋਲੋਂ ਗਈ ਸੀ ਉਹ।
ਠੀਕ ਹੈ। ਠੀਕ ਹੈ ਜੀ।
ਅੱਜ ਉਹ ਨਥਾਣੇ ਖੜੀ ਆ, ਨੌਵੇਂ ਸੂਏ ਸੂਣੀ ਆ। ਉਹ ਬੰਦੇ ਦੇ ਘਰੇ ਦੁੱਧ ਘਟ ਗਿਆ, ਉਹਨੇ ਝੋਟੀ ਦੇਤੀ ਤੇ ਉਹਨੇ ਇੱਕ ਹਰਿਆਣੇ ਚੋਂ ਲਿਆਂਦੀ 1,30,000 ਦੀ।
ਹਾਂਜੀ।
ਤੇ ਜਿਹੜੀ ਰਮਾਣੇ ਦੇ ਝੋਟੀ ਗਈ ਸੀ ਪਹਿਲੇ ਸੂਏ, ਨੌਵੇਂ ਸੂਏ ਹੁਣ ਸੂਣਾ ਬਾਈ ਉਹਨੇ।
ਹਾਂਜੀ। ਹਾਂਜੀ।
ਹਰਿਆਣੇ ਵਾਲੇ ਨੇ ਦਿੱਤਾ 17.5 ਕਿਲੋ ਤੇ ਰਮਾਣੇ ਵਾਲੀ ਝੋਟੀ ਨੇ 17.5 ਕਿਲੋ ਦਿੱਤਾ, ਉਹਦੀ ਕੱਟੀ ਆ ਉਹ ਪਹਿਲੀ।
ਠੀਕ ਹੈ, ਜਿਹੜੀ ਆਪਣੇ ਕੋਲੇ ਵਿਕਾਊ ਆ।
ਹਾਂ, ਵਿਕਾਊ ਆ ਪਹਿਲੀ। ਤੇ ਆਪਾਂ ਬਾਈ ਦਾ ਨੰਬਰ ਲੈ ਕੇ ਆਏ, ਜਸਪਾਲ ਬੰਦੇ ਦਾ ਨਾਂ, ਖੇਤਾਂ 'ਚ ਬੈਠਾ, ਜੇ ਕਿਸੇ ਨੂੰ ਫੋਨ ਚਾਹੀਦਾ।
ਠੀਕ ਹੈ।
49 ਦਿਨਾਂ ਦੀ ਗੱਭਣ ਆ, ਪਰ ਮੈਂ ਫੰਡਰ ਕਰਕੇ ਦੇਣੀ ਆ ਉਹ।
ਓਕੇ, ਹੁਣ ਆਪਾਂ ਅੱਜ ਕੋਲ ਆਪਣੇ ਕੋਲ ਤਿੰਨ ਨਗੀਨੇ ਆ ਹਨਾ?
ਹਾਂ, ਤਿੰਨ ਨਗੀਨੇ ਆ ਬਾਈ, ਚੰਗੇ ਹਾਂ।
ਚੰਗੇ ਆ ਪੂਰੇ।
ਉਹ ਦੋ ਦੰਦ ਆ ਬਾਈ, ਆਹ 2 ਸਾਲਾਂ ਦੀ ਆ, ਆਹ 19 ਮਹੀਨਿਆਂ ਦੀ ਆ ਇਹ।
ਠੀਕ ਹੈ। ਹਾਂ, 19 ਮਹੀਨਿਆਂ ਦੇ।
ਹਾਂ
ਪਹਿਲਾਂ ਇਹ ਤੋਂ ਸਟਾਰਟ ਕਰੋ ਜੀ, ਕੁੰਡੇ ਸਿੰਗ ਹਨਾ।
ਹਾਂ,
ਜਿਹਦੇ ਵਿੱਚ ਦੀ ਕਹਿੰਦੇ ਤਾਂ ਮਿੱਤਰੋ ਰੁਪਈਆ ਨਹੀਂ ਲੰਘਦਾ, ਉਹੀ ਸਿੰਘ ਆ, ਹਨਾ?
ਵੀ ਇੱਕ ਵੀਰ ਨੇ ਚੈਨਲ ਨੇ ਪਾਇਆ ਵੀ ਮੁਸਲਮਾਨਾਂ ਤੋਂ ਫੜ ਕੇ ਲਿਆਉਂਦੇ, ਮੁਸਲਮਾਨਾਂ ਤੋਂ ਪਸ਼ੂ ਲੈਣਾ ਮੁਸ਼ਕਲ ਆ, ਉਹ ਨਹੀਂ ਦਿੰਦੇ ਬਾਈ।
ਹਾਂਜੀ,
ਜੇ ਮੁਸਲਮਾਨਾਂ ਤੋਂ ਵੀ ਲਿਆ ਕੇ ਜਾਨ ਬਚਾ ਲਈ, ਮੈਂ ਕਹਿੰਦਾ ਇਦੋਂ ਵੱਡਾ ਧਰਮ ਹੈ ਨਹੀਂ ਕੋਈ।
ਠੀਕ ਹੈ। ਹਾਂ, ਉਹ ਉਦੋਂ ਵੱਡਾ ਧਰਮ ਹੈ ਨਹੀਂ, ਹਨਾ?
ਹਾਂ, ਤੇ ਇਹ ਬਾਈ ਤਾਂ ਬਣਾਉਂਦਾ ਜਾ ਕੇ ਵੀ ਦੁਬਾਰੇ ਵੀਡੀਓ, ਕਿਉਂਕਿ ਬਾਈ ਡਾਕਟਰੀ ਦਾ ਕੰਮ ਹੈ ਇਹਦਾ, ਇਹਨੂੰ ਪਤਾ ਵੀ ਆਏ ਸਾਲ ਜੇ 50,000 ਪਸ਼ੂ ਆ ਪਿੰਡ ਦੇ ਵਿੱਚ, ਆਉਂਦੇ ਸਾਲ ਨੂੰ ਉੱਥੇ 49 ਰਹਿ ਜਾਂਦੇ ਆ, 51 ਨਹੀਂ ਹੁੰਦੇ ਬਾਈ।
51 ਨਹੀਂ ਹੁੰਦੇ।
ਹਾਂ, ਇਹਦਾ ਮਕਸਦ ਤਾਂ ਬਾਈ ਦਾ ਬਹੁਤ ਵਧੀਆ ਉਪਰਾਲਾ ਯਾਰ ਇਹਦੇ ਮੁੰਡੇ ਦਾ, ਸਪੋਰਟ ਕਰੋ ਇਹਦੇ ਚੈਨਲ ਨੂੰ।
ਠੀਕ ਹੈ। ਉਹ ਆਪਣਾ ਠੀਕ ਹੈ ਕੁੱਲ ਮਿਲਾ ਕੇ?
ਅੱਬਾ ਕਿਰਪਾ ਮਾਲਕ ਦੀ। ਹੁਣ ਮੈਂ ਇਹ ਨਾ ਕਿਹਾ ਕੋਈ ਮੁਸਲਮਾਨਾਂ ਤੋਂ ਲਿਆਂਦੀਆਂ, ਫਲਾਣੇ ਤੋਂ ਲਿਆਂਦੀਆਂ, ਝੋਟੀਆਂ ਹੀ ਆ ਬਾਈ।
ਹਾਂਜੀ ਹਾਂਜੀ
ਮੇਰੇ ਆਪਦੇ ਘਰੇ 7ਵੇਂ ਸੂਏ ਖੜੀ ਆ, ਕੱਟਿਆਂ ਵਾਲੇ ਤੋਂ ਲਵਾਈ ਸੀ ਮੈਂ 26,000 ਦੀ।
ਹਾਂਜੀ।
ਹਾਂ, ਤੇ ਉਹਦਾ ਪੂਰਾ ਝੋਟਾ ਵੇਚਿਆ ਕੋਠੇ ਗੁਰੂ ਕੇ।
26,000 ਤੇ ਠੀਕ। ਓਕੇ।
ਹਾਂ ਜੀ, ਹੁਣ ਇਹੋ ਜਿਹੀਆਂ ਕੱਟੀਆਂ ਮੁਸਲਮਾਨ ਦੇ ਯਾਰ ਤੁਸੀਂ ਲੈ ਕੇ ਵਿਖਾਓ ਘਰੋਂ ਯਾਰ, ਉਹ ਜਿਹੜੀ ਪੈਲੀ ਖੜੀ ਆ 49 ਦਿਨਾਂ ਦੀ ਗੱਭਣ ਕਹਿੰਦਾ, ਲੈ ਕੇ ਵਿਖਾਓ ਤੁਸੀਂ।
ਨਹੀਂ ਜਾਂਦੇ। ਹਾਂ, ਠੀਕ ਹੈ।
ਹਾਂ,
ਅੱਜ ਆਪਾਂ ਇਹਦੀ ਡਿਟੇਲ ਕਿੰਨੇ ਮਹੀਨਿਆਂ ਦੀ ਹੈ?
19 ਕੁ ਮਹੀਨਿਆਂ ਦੀ ਉਮਰ ਆ ਬਾਈ, ਅਗਲੇ 18 ਕਿ ਮੈਂ ਤਾਂ ਵੱਧ ਹੀ ਦੱਸਦਾ ਮਹੀਨਾ।
19 ਮਹੀਨਿਆਂ ਦੀ। ਓਕੇ।
ਹਾਂ, ਤੇ ਜਗਾੜ ਵੇਖੋ ਕੱਟੀਆਂ ਦੇ ਬਾਈ।
ਤੇ ਬਹੁਤ ਸੋਹਣੀ ਮਿੱਤਰੋ ਕੱਟੀ ਹੈ, ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਸੰਪਰਕ ਕਰੋ।
ਹਾਂ, ਕੱਲਾ ਇਕੱਲੇ ਥਾਣਾ ਬਾਈ,
ਕੱਲਾ ਕੱਲਾ ਥਾਣਾ, ਕੋਈ ਫੋਟ ਨਹੀਂ ਮਿੱਤਰੋ, ਸਾਖ ਨਹੀਂ, ਕਿਉਂਕਿ ਹਰ ਚੀਜ਼ ਆਪਾਂ ਦਿਖਾਵਾਂਗੇ।
ਸਾਖ ਨਹੀਂ ਆ
ਕਿਉਂਕਿ ਪਿਛਲੀ ਵੀਡੀਓ 'ਚ ਫੇਰ ਬਾਈ ਕਹਿੰਦਾ ਸੀ ਜਿਵੇਂ ਵੀ ਉਹ ਚੀਜ਼ ਆਪਾਂ ਨੂੰ ਕਾਫੀ ਫੀਲ ਹੋਈ ਵੀ ਆਪਾਂ ਚੰਗੇ ਕੰਮ ਕਰਨ ਦੀ ਖਾਤਰ ਜਾ ਰਹੇ ਹਾਂ, ਵੀ ਕਿਸੇ ਭਰਾ ਦਾ ਕਮੈਂਟ ਨਹੀਂ ਆਪਾਂ ਮਾੜਾ ਕਰਾਉਣਾ।
ਫੇਲ ਹੋਇਆ। ਜਿਵੇਂ ਹੁਣ ਆ ਝੋਟੀ ਦੀ ਨਸਲ ਕੁਆਲਟੀ ਆ ਬਾਈ ਯਾਰ, 2 ਸਾਲਾਂ ਦੀ ਕੱਟੀ ਆ, ਪੂਰੀ ਹੀਟ ਚ ਆ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਨਸਲ ਕੁਆਲਟੀ ਆ ਬਾਈ, ਹੁਣ ਕਿਤੇ ਯੂਪੀ ਵਾਲਿਆਂ ਦੇ ਹੱਥ ਜਾਵੜਿਆ ਹੋਊਗਾ ਫਿਰ ਨਾ।
ਹਾਂ, ਸਿਰਾ ਸਿਰਾ ਗੱਲਬਾਤ ਆ, ਹਨਾ? ਹਾਂ ਹਾਂ
ਇਸ ਤੋਂ ਬਾਅਦ ਕੀ ਆ, ਜਿਹੜੀ 49 ਦੇ ਨਾਲ ਹੀ ਗੱਭਣ ਦਾ ਉਹ ਆ ਬਾਈ, ਮੈਂ ਫੰਡਰ ਕਰਕੇ ਦਿੰਨਾ।
ਹਾਂਜੀ।
ਜੇ ਡਰੈਸ ਚਾਹੀਦਾ ਹੁਣ ਬਾਈ ਦਾ ਮੈਂ ਫੋਨ ਨੰਬਰ ਲੈ ਕੇ ਆਇਆ, ਉਹ ਕਹਿੰਦੇ ਮੇਰੇ ਨਾਲ ਗੱਲ ਕਰਾ ਦਿਓ। ਹੁਣ ਗਾਂਹ ਕਿਸਮਤ ਆ ਵੀ ਫੰਡਰ ਨਿਕਲਿਆ ਗੱਭਣ ਨਿਕਲਦੀ ਆ, ਆਪਾਂ ਰੱਬ ਨੂੰ ਜਾਨ ਦੇਣੀ ਆ।
ਠੀਕ ਹੈ ਠੀਕ ਹੈ
ਹਾਂ, ਵੀ ਮੇਰੇ ਘਰੋਂ ਕੱਟੀ ਇਹਦੀ ਮਾਂ ਗਈ ਆ, ਨੌਵੇਂ ਸੂਏ ਖੜੀ ਆ ਨਥਾਣੇ, ਜਸਪਾਲ ਬੰਦੇ ਦਾ ਨਾਂ, ਮੇਰੇ ਕੋਲ ਫੋਨ ਨੰਬਰ ਆ, ਬਾਈ ਨਾਲ ਗੱਲ ਕਰ ਲਓ ਵੀ ਹੈਗੀ ਆ ਗੱਭਣ।
ਠੀਕ ਹੈ। ਮਾਂ ਦਾ 16-17 ਲੀਟਰ ਦੁੱਧ ਆ, 17.5।
17.5 ਉਹਨੇ ਹਰਿਆਣਾ ਵਾਲੀ ਲਿਆਂਦੀ 1 ਲੱਖ ਦੀ।
ਇਹਨੂੰ ਤੋਰੋ ਜੀ ਪਹਿਲਾਂ, ਨਾਲ ਦੀ ਨਾਲ ਆਪਾਂ ਗੱਲਾਂ ਕਰਦੇ ਜਾਵਾਂਗੇ।
ਹਾਂ,
ਸੋ ਬਣੇ ਰਹੋ ਆਪਣੇ ਮਿੱਤਰੋ ਚੈਨਲ ਦੇ ਨਾਲ। ਬਾਈ ਨਾਲ ਆਪਣਾ ਕਾਫੀ ਮੋਹ ਪ੍ਰੇਮ ਹੈ, ਤੇ ਬਾਈ ਕਹਿੰਦਾ ਵੀ ਅੱਜ ਨਗੀਨੇ ਲੈ ਕੇ ਆਇਆ।
ਇਹ ਬਚਾਉਣ ਦੀ ਖਾਤਰ ਹੀ ਲਿਆਂਦੀ ਆ।
ਬਚ ਗਈ ਜੀ ਬਸ।
ਹਾਂ, ਫੰਡਰਾਂ ਦੇ ਢੰਗ ਨਾਲ ਤੱਕ ਲਓ ਬਾਈ ਵੀ ਕਿੱਡੀ ਕੁ ਵਜਨ ਆ ਤੇ ਕਿੱਡਾ ਕੁ ਕੱਦ ਆ ਇਹਦਾ।
ਹਾਂ, ਕੱਦ ਕਾਠ ਫੁੱਲ ਹੈ ਜੀ, ਤੇ ਸਰੀਰ ਦੀ ਬਣਤਰ ਬਹੁਤ ਸੋਹਣੀ ਹੈ, ਕੁੰਡੇ ਸਿੰਗ ਆ, ਫੇਸ ਕੁਆਲਿਟੀ ਬਹੁਤ ਚੰਗੀ ਹੈ, ਤੇ ਤੋਰ ਮਿੱਤਰੋ ਤੁਸੀਂ ਦੇਖ ਸਕਦੇ ਬਹੁਤ ਸੋਹਣੀ। ਤੇ ਮਾਂ ਦਾ ਜਿਹੜਾ 17 17.5 ਲੀਟਰ ਰਿਕਾਰਡ ਹੈ, ਤੇ ਬਾਈ ਦੇ ਦੱਸਣ ਦੇ ਮੁਤਾਬਕ।
ਨਥਾਣੇ ਖੜੀ ਆ ਯਾਰ, ਆਪਾਂ ਸਭ ਪ੍ਰੂਫ ਦੇ ਦੇਂਗੇ ਬਾਈ ਯਾਰ।
ਓਕੇ।
ਹਾਂ, ਵੀ ਗੱਬਣ ਨਿਕਲੇ ਜਾਂ ਫੰਡਰ ਕੋਲੋਂ ਕਿਸਮਤ ਆ ਬਾਈ ਦਾ।
ਤੇ ਉਹ ਕਿਸਮਤ ਆ।
ਹਾਂ ਹਾਂਜੀ ਬਾਈ,
ਠੀਕ ਹੈ। ਤੇ ਇਹ ਹੁਣ ਟੀਕੇ ਟੂਕੇ ਬਾਰੇ ਕੋਈ ਪਤਾ ਨਹੀਂ ਕਿਹੜੇ ਦੇ।
ਕੋਈ ਪਤਾ ਨਹੀਂ ਕੁਛ ਵੀ, ਮੈਂ ਤਾਂ ਫੰਡਰ ਕਰਕੇ ਦਿੰਦਾ, ਪਰ ਆਪਣੇ ਕੋਲ ਡਿਟੇਲ ਲਿਆਂਦੀ ਆ, ਫੋਨ ਨੰਬਰ ਦੇ ਦਾਂਗੇ। ਬਾਕੀ ਜਿਹਨੇ ਦੂਜੇ ਨੇ ਲਾਇਆ ਨਾ ਬਾਈ ਨੂੰ ਫੋਨ ਪੜਾਕੇ ਨੇ ਦੱਸ ਦੋ ਵੀ ਫੰਡਰਾਂ ਜਾਂ ਗੱਭਣ ਦੱਸਾਂਗੇ ਬਾਈ, ਦੱਸਾਂਗੇ।
ਹਾਂ, ਹੁਣ ਆਪਾਂ ਰੇਟ ਨਾਲ ਦੀ ਨਾਲ ਦੱਸਦੇ ਜਾ ਕੇ। ਹਾਂ, ਪਹਿਲੇ ਦਾ ਸਟਾਰਟਿੰਗ ਹੀ ਦੱਸੋ ਜੀ।
55,000 ਰੁਪਇਆ ਰੇਟ ਇਹਦਾ ਬਾਈ। ਹਾਂਜੀ ਹਾਂ, ਮਾਨਤਾਨ ਹੋਊਗਾ ਜੇ 8-10 ਦਿਨ ਰਹੇਗੀ, ਜੇ ਮੈਂ ਵੀ ਚੈੱਕ ਕਰਾ ਲਈ ਫੇਰ ਇਹ ਰੇਟ ਨਹੀਂ ਹੋਣਾ।
55,000 ਮਾਨਤਾਨ ਹੋਊ। ਹਾਂਜੀ, ਫੇਰ ਰੇਟ ਨਹੀਂ।
ਹਾਂ ਹਾਂ, ਥੱਲੇ ਜਗਾੜ ਵਿਖਾ ਦੀ ਵੀ ਐਵੇਂ ਅਗਲਾ ਕਹਿੰਦਾ।
ਹਾਂ, ਓਕੇ ਓਕੇ। ਹਾਂ, ਪਤਾ ਲੱਗਦਾ ਹਨਾ।
ਚਲ ਫੋਰ ਸ਼ਾਂਕ ਵਾਲਾ ਦਾ ਵਰਕਾ ਪਾੜ ਦੇ ਬਾਈ।
ਉਹ ਤਾਂ ਚਲੋ ਦੂਜੇ ਨੰਬਰ ਤੇ ਜੀ ਹੁਣ।
ਇਹ 2 ਸਾਲਾਂ ਦੀ ਆ ਬਾਈ।
ਇਹ 2 ਸਾਲ, ਇਹ ਵੀ ਖੀਰੀ ਆ।
ਇਹ ਖੀਰੀ ਹੈ, ਕੋਠੇ ਗੁਰੂ ਕੋ ਲੈ ਕੇ ਆਇਆ ਬਾਈ ਇਹ।
ਠੀਕ ਹੈ। ਹਾਂਜੀ, ਕੋਠੇ ਗੁਰੂ ਤੋਂ, ਠੀਕ ਹੈ।
ਕੋਠੇ ਗੁਰੂ ਕੇ ਪਿੰਡ ਤੋਂ। ਹਾਂਜੀ।
ਕਿਉਂਕਿ ਫੋੜ ਸਾਂਗ ਦਾ ਆਪਣਾ ਦੱਸਣ ਦਾ ਫਰਜ਼ ਬਣਦਾ ਹੈ।
ਥੱਲੋਂ ਜਗਾੜ ਥੱਲੋਂ ਜਗਾੜ ਖਾਈਦੇ ਆ,
ਕਈ ਵਾਰ ਬੰਦਾ ਪਾਲ ਲੇ ਤੇ ਮੁੜ ਕੇ ਉਹ 80-90 ਦੀ ਰਹਿ ਜਾਂਦੀ ਹੈ ਜੀ, ਜਿਹਦੇ ਫੋੜ ਸਾਖ ਹੋਵੇ।
ਉਹ ਸਵਾਦ ਨਹੀਂ ਆਉਂਦਾ। ਹਾਂ, ਹੁਣ ਇਸ ਤੋਂ ਬਾਅਦ ਕਿ ਕੱਟੀ ਕੀ ਹੋ ਬਈ ਯਾਰ,
ਹਾਂ, ਬਹੁਤ ਨਗੀਨਾ ਦੇ ਇਹਨੂੰ ਵੀ ਤੋਰੋ ਜੀ ਮਾੜੀ ਜੀ। ਕੋਸ਼ਿਸ਼ ਆਪਣੀ ਮਿੱਤਰੋ ਚੱਲੀ ਜਾਂਦੀ ਆ ਕੱਟੀਆਂ ਝੋਟੀਆਂ ਬਚਾਉਣ ਦੀ ਖਾਤਰ, ਤੇ ਇਸ ਧੰਦੇ ਨੂੰ ਜਿਹੜਾ ਫੇਲ ਹੋਇਆ ਧੰਦਾ ਉਹਨੂੰ ਦੁਬਾਰੇ ਚੱਕਣ ਦੀ ਖਾਤਰ ਤੇ ਕੋਸ਼ਿਸ਼ ਕਰ ਰਹੇ ਆ। ਕੋਸ਼ਿਸ਼ ਦੇ ਵਿੱਚ ਤੁਹਾਡਾ ਮਿੱਤਰੋ ਸਾਥ ਚਾਹੀਦਾ।
ਇਸ ਤੋਂ ਉੱਤੇ ਕੱਟੀ ਕੀ ਹੋ ਬਾਈ, ਲਵੀ ਕੱਟੀ ਆ,
ਥੋੜਾ ਹਾਂ ਜਮਾ ਕੱਚੀ ਪਈ ਆ ਹਨਾ।
ਫੁੱਲ ਹੀਟ ਚ ਅੱਜ।
ਹਾਂ, ਫੁੱਲ ਹੀਟ ਚ, ਠੀਕ ਹੈ।
ਹਾਂਜੀ, ਫੋਰ ਸਾਂਗ ਵਾਲਾ ਵਰਕਾ ਪਾੜ ਦੇ।
ਓਕੇ ਜੀ, ਓਕੇ। ਸਿੰਗ ਬਹੁਤ ਸੋਹਣੇ ਆ ਜੀ, ਸਰੀਰ ਦੀ ਬਣਤਰ ਬਹੁਤ ਚੰਗੀ ਹੈ, ਕੱਦ ਕਾਠ ਵੀ ਮਿੱਤਰੋ ਫੁੱਲ ਹੈ, ਕੋਈ ਛੋਟਾ ਨਹੀਂ, ਚੰਗੀਆਂ ਕੱਟੀਆਂ ਜਿੱਡਾ ਕੱਦ ਹੈ। ਤੇ ਤੀਜੇ ਨੰਬਰ ਤੇ ਤਾਂ ਮਿੱਤਰੋ ਆਪਾਂ ਜਿਹੜਾ ਦਿਖਾ ਰਹੇ ਹਾਂ ਟੌਪ ਨਗੀਨਾ ਦਿਖਾਉਣ ਜਾ ਰਹੇ ਹਾਂ। ਕੁੰਡਾ ਸਿੰਗ, ਫੇਸ ਕੁਆਲਿਟੀ ਬਹੁਤ ਸੋਹਣੀ, ਇਹ 19 ਮਹੀਨਿਆਂ ਦੀ, ਠੀਕ ਹੈ।
ਇਹ 19 ਮਹੀਨਿਆਂ ਦੀ ਇਹ ਬਾਈ 1,60,000 ਦੀਆਂ ਵਿਕੀਆਂ, ਤਾਂ ਹੀ ਵਿਖਾਉਂਦਾ ਤੁਹਾਨੂੰ ਵੀ ਇਹ ਬਚ ਜਾਣ।
ਹਾਂ, ਜੇ ਇਹੀ ਬਚਣਗੀਆਂ ਫੇਰ ਇਹ 1.5 60 ਤੇ ਜਾਣਗੀਆਂ।
ਹਾਂ, ਜਦੋਂ ਇਹਨਾਂ ਨੇ ਬਾਨਾ 2-2 ਮਹੀਨਿਆਂ ਨੂੰ ਫਿਰ ਤਾਂ 2.25 ਲੱਖ ਨੂੰ ਜਾ ਵੜਨਾ ਕੰਮ।
ਹਾਂ, ਉਦੋਂ ਨੂੰ
ਪਾਲ ਲਿਆ ਕਰੋ, ਇਹਨਾਂ ਨੂੰ ਕੁਛ ਨਹੀਂ ਹੁੰਦਾ ਬਾਈ ਯਾਰ, ਆਪਣੇ ਥਾਂ ਹੈ ਨਹੀਂ, ਅਗਲਾ ਕਹਿੰਦੇ ਵੀ ਤੂੰ ਲਿਆ ਕੇ ਨਹੀਂ ਵੇਚ ਦੇਣਾ, ਆਪਣਾ ਧੰਦਾ ਹੀ ਇਹੋ ਜਿਹਾ ਬਾਈ।
ਚੱਲ ਠੀਕ ਹੈ, ਤੋਰੋ ਤੋਰੋ ਜੀ ਇਹਨੂੰ ਵੀ।
ਹਾਂ, ਕੋਈ
ਸੋ ਮਿੱਤਰੋ ਆਪਾਂ ਫੇਰ ਆਪਾਂ ਕਹਿਣਾ ਵੀ ਆਪਣਾ ਜਿਹੜਾ ਕੰਮ ਹੈ ਬਹੁਤ ਸੋਹਣਾ ਕੰਮ ਆਪਾਂ ਕਰ ਰਹੇ ਹਾਂ। ਆਪਣਾ ਉਹਨਾਂ ਚੈਨਲ ਵਾਲਾ ਕੰਮ ਤਾਂ ਹੈ ਨਹੀਂ ਵੀ ਦਿਖਾ ਕੇ ਕੁਝ ਹੋਰ ਤੇ ਨਿਕਲੇ ਕੁਝ ਹੋਰ। ਤੇ ਕੋਸ਼ਿਸ਼ ਹੈ ਵੀ ਕੈਮਰੇ ਦੇ ਵਿੱਚ ਵੀ ਆਪਾਂ ਉੱਡੇ ਹੀ ਦਿਖਾ ਕੇ 19 21 ਕਈ ਵਾਰ ਮਿੱਤਰੋ ਹੋ ਜਾਂਦੀ ਹੈ ਤੇ ਕਈ ਵਾਰ ਛੋਟਾ ਜਾਨਵਰ ਥੋੜ੍ਹਾ ਜਿਹਾ ਵੱਡਾ ਦਿਖਾਇਆ ਜਾਂਦਾ, ਪਰ ਕੋਸ਼ਿਸ਼ ਫੁੱਲ ਕਰ ਰਹੇ ਹਾਂ ਵੀ ਓਡੀ ਚੀਜ਼ ਹੀ ਦਿਸੇ। ਹਾਂਜੀ, ਇਹਦਾ ਰੇਟ ਕੀ ਕਰਤਾ ਜੀ?
ਇਹਦਾ 42,000 ਆ, ਉਹਦਾ ਭੁੱਲ ਗਏ 45,000 ਆ। ਜੇ 45,000 ਯੂਪੀ ਵਾਲੇ ਨੂੰ ਦੇ ਕੇ 46 ਦੀ ਭਲਾ ਵਿਕ ਜੇ, 45 ਦੀ ਨਹੀਂ ਵਿਕਦੀ।
ਠੀਕ ਹੈ,
ਵੀ ਕੋਸ਼ਿਸ਼ ਬਚਾਉਣ ਦੀ ਆ ਵੀ ਲਵੀ ਐਡੀ ਆ।
ਬਚਾਉਣ ਦੇ ਬਹੁਤ ਬਚ ਗਏ ਜੀ, ਬਹੁਤ ਹੈਗੇ ਆ ਜੀ ਪਾਲਣ ਵਾਲੇ।
ਹਾਂਜੀ, ਤੇ ਮਹਾਰਾਜ ਤੰਦਰੁਸਤੀ ਬਖਸ਼ੇ ਇਹਨਾਂ ਨੂੰ, ਲੈਣ ਵਾਲੇ ਨੂੰ ਬਖਸ਼ਿਆ ਕਰੇ ਯਾਰ ਬਾਈ।
ਹਾਂ ਹਾਂਜੀ, ਤੇ ਆਪਣਾ ਫੋਨ ਨੰਬਰ ਜੀ?
ਹਾਂ, 94637 ਬਾਈ 18356।
94637 18356।
ਹਾਂ, ਤੇ ਇੱਕ ਨਾ ਬਾਈ ਜਦੋਂ ਲੈਣੀਆਂ ਹੁੰਦੀਆਂ ਤੇ ਦੋ ਤਿੰਨ ਵਾਰੀ ਵੀਡੀਓ ਵੇਖ ਕੇ ਫੇਰ ਫੋਨ ਲਾਇਆ ਕਰੋ ਯਾਰ, ਐਵੇਂ ਲਾਉਣ ਦਾ ਵੀ ਕੀ ਫਾਇਦਾ ਕਿ ਨਹੀਂ।
ਹਾਂਜੀ ਹਾਂਜੀ, ਠੀਕ ਹੈ।
ਹਾਂ, ਇਹ ਬਾਈ ਡਾਕਟਰ ਵੀ ਬਹੁਤ ਜ਼ੋਰ ਲਾ ਰਿਹਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਕਿਉਂਕਿ ਆਏ ਸਾਲ ਪੈਦਾਵਾਰ ਘਟ ਰਹੀ ਹੈ, ਵਾਧਾ ਰਹੀ ਨਹੀਂ।
ਹਾਂਜੀ, ਜਮਾ ਉੱਡੇ ਜਾਂਦੇ ਆ।
ਹਾਂ, ਜੇ ਤੁਸੀਂ ਨਾ ਲਾਓਗੇ ਹੁਣ ਮੈਂ ਵੀ ਇਹਨਾਂ ਨੂੰ ਕਿੱਥੋਂ ਰੱਖ ਲੂੰਗਾ ਇਹਨਾਂ ਨੂੰ ਜਿਹਦੇ।
ਹਾਂ ਠੀਕ ਹੈ, ਜਿੰਨਾ ਕੋਲੇ ਮਿੱਤਰੋ ਕੋਈ ਚਾਰ ਵਾਧੂ ਹੈ, ਹਰਾ ਚਾਰਾ ਵਾਧੂ ਆ, ਉਹਨਾਂ ਦੀ ਖਾਤਰ ਮਿੱਤਰੋ ਇਹ ਚੰਗੀਆਂ, ਥੋੜ੍ਹੇ ਜਿਹੇ ਖਰਚੇ 'ਚ ਇਹ ਪਲ ਜਾਣਗੀਆਂ ਕਿਉਂਕਿ ਤਿਆਰ ਹੋਈਆਂ ਖੜੀਆਂ ਤੇ ਇੱਕ ਸਾਲ ਨੂੰ ਮਿੱਤਰੋ ਇਹਨਾਂ ਨੇ ਸੂ ਪੈਣਾ।
ਹਾਂ, ਡਬਲ ਤੋਂ ਡਬਲ ਪੈਸੇ ਹੋਣਗੇ ਬਾਈ।
ਹਾਂ, ਜਿੰਨੇ ਰੁਪਈਏ ਲਾਉਂਗੇ, ਜੇ 50 ਲਾ ਦੋਗੇ ਤਾਂ ਮਿੱਤਰੋ 1.25 ਲੱਖ ਹੈ ਘੱਟੋ ਘੱਟ, ਤੇ ਜੇ 40 ਲਾ ਦੋਗੇ ਘੱਟੋ ਘੱਟ ਲੱਖ ਹੈ। ਤੇ ਊਂ ਇਹ ਤਾਂ ਘੱਟ ਤੋਂ ਘੱਟ ਰੇਟ ਲਾਇਆ ਆਪਾਂ, ਤੇ ਊਂ ਇਹ ਜਿਹੜੀਆਂ ਝੋਟੀਆਂ ਬਣਨ ਵਾਲੀਆਂ ਸਵਾ ਤੋਂ ਲੈ ਕੇ 1.5 ਲੱਖ ਦੇ ਕਰੀਬ ਬਣਨਗੀਆਂ ਜਦੋਂ ਮਿੱਤਰੋ ਇਹਨਾਂ ਨੇ ਤਿਆਰ ਹੋਣਾ। ਸੋ ਸਾਰੇ ਵੀਰਾਂ ਦਾ ਧੰਨਵਾਦ।